ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ, ਤੋ ਮਿਲ ਲੈਣ ਜੀ। ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ ਤੇ ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਇਹੀ
ਸਰ,
ਸੈਸ਼ਨ ਬੁਲਾ ਰਹੇ ਹੋ 24 ਤਰੀਕ ਨੂੰ ਵਿਸ਼ੇਸ਼, ਕਿਹਾ ਜਾ ਰਿਹਾ ਅਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ।
ਇਸ ਤਰ੍ਹਾਂ ਹਜੇ ਇਸ ਤਰ੍ਹਾਂ ਦਾ ਹਜੇ ਕੈਬਨਿਟ ਹੋਊਗੀ, ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ, ਮੈਂ ਕੋਈ ਇਕੱਲਾ ਡਿਸਾਈਡ ਨਹੀਂ ਕਰਦਾ।
ਮਾਨ ਸਾਹਿਬ ਦੇ ਦਿਲ 'ਚ ਹੈ ਜੀ ਇਹ ਗੱਲ?
ਨਹੀਂ, ਦੇਖੋ ਗੱਲ ਇਹ ਹੈ, ਜੋ ਕੈਬਨਿਟ ਡਿਸਾਈਡ ਕਰੂਗੀ ਉਹਦੇ ਬਾਅਦ ਚ ਕਰਾਂਗੇ। ਮੇਰੇ ਦਿਲ 'ਚ ਹੋਣਾ ਨਾ ਹੋਣ ਨਾਲ ਨਹੀਂ ਚੱਲਦਾ, ਇਹ ਕਲੈਕਟਿਵ ਡਿਸੀਜਨ ਹੁੰਦਾ।
ਫੈਸਟੀਵਲ ਸੀਜ਼ਨ ਨੂੰ ਲੈ ਕੇ ਸਿਕਿਉਰਿਟੀ ਨੂੰ ਵੀ ਅਲਰਟ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਬਾਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਭੜੱਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਰਤੀ ਅਨਸਰ ਇਹੋ ਜਿਹੇ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ, ਪਰ ਪੰਜਾਬ ਪੁਲਿਸ ਜਿਹੜੀ ਹੈ ਸਕਸ਼ਮ ਹੈ, ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ, ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ। ਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ have a happy and safe Diwali, ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੋਸ਼ਨੀ ਦਾ ਤਿਉਹਾਰ ਕਹਿੰਦੇ ਹਾਂ, ਪਰ ਬਹੁਤ ਸਾਰੇ ਬੱਚੇ ਨੇ, ਜੇ ਪੀਜੀਆਈ ਦੀ ਇਕੱਲੇ ਪੀਜੀਆਈ ਦੀ ਰਿਪੋਰਟ ਲੈ ਲਓਗੇ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਆ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਸਦਾ ਲਈ ਚਲੀ ਜਾਂਦੀ ਹੈ।